ਹੈ। ਕਿਵੇਂ ਦੇਖਦੇ ਹੋ, ਲਗਾਤਾਰ ਕਰਜ਼ਾ ਪੰਜਾਬ ਦੇ ਸਿਰ ਚੜ੍ਹ ਰਿਹਾ ਹੈ?
ਬੇੜਾ ਗਰਕ ਕਰਤਾ ਹੈ ਪੰਜਾਬ ਦਾ। 3 ਸਾਲਾਂ 'ਚ ਇਸ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹਨੇ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ, 2 ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਪੰਜਾਬ ਦੇ ਇਤਿਹਾਸ 'ਚ ਕਿਸੇ ਸਰਕਾਰ ਨੇ ਨਹੀਂ ਚੜ੍ਹਾਇਆ, ਉਹ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੜ੍ਹਾਇਆ। ਕਰਜ਼ਾ ਇੰਨਾ ਹੋ ਗਿਆ ਕਿ ਆ ਜ਼ਰਾ 1 ਘੰਟਾ ਆਪਾਂ ਗੱਲ ਕੀਤੀ ਹੈ, 250 ਕਰੋੜ ਦਾ ਕਰਜ਼ਾ ਇਹਨਾਂ ਨੇ ਇਹ ਘੰਟੇ ਭਰ 'ਚ ਲੈ ਲਿਆ, ਇੰਨਾ ਵੱਡਾ ਕਰਜ਼ਾ। ਇਸ ਕਰਜ਼ੇ ਦੇ ਨਾਲ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਜੇ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਇਹਨਾਂ ਨੇ ਦਿੱਤਾ ਹੈ ਆਮ ਆਦਮੀ ਪਾਰਟੀ ਨੇ, ਤੁਹਾਨੂੰ ਕੀ ਫਾਇਦਾ ਹੋਇਆ ਹੈ? ਕਿ ਤੁਹਾਡੇ ਮੁਹੱਲੇ 'ਚ, ਤੁਹਾਡੇ ਸ਼ਹਿਰ 'ਚ, ਤੁਹਾਡੇ ਪਿੰਡ 'ਚ, ਆਂਢ ਗੁਆਂਢ 'ਚ ਕੀ ਕੋਈ ਨਵੀਂ ਸੜਕ, ਕੋਈ ਨਵਾਂ ਪੁਲ, ਕੋਈ ਨਵਾਂ ਹਸਪਤਾਲ, ਕੋਈ ਨਵਾਂ ਸਕੂਲ, ਤੁਹਾਨੂੰ ਕੋਈ ਨਵੀਂ ਸਹੂਲਤ, ਕੋਈ ਚੀਜ਼ ਤੁਹਾਨੂੰ ਮਿਲੀ ਹੈ ਕਿ ਤੁਹਾਡੀ ਸਰਕਾਰ ਨੇ ਤੁਹਾਡੇ ਉੱਤੇ ਕਰਜ਼ਾ ਪਾਇਆ? ਕਿਉਂਕਿ ਇਹਨਾਂ ਨੂੰ ਤਾਂ ਤੁਸੀਂ ਰਵਾਨਾ ਕਰ ਦੋਗੇ, ਕਰਜ਼ਾ ਖੜ੍ਹਾ ਰਹੂਗਾ। ਉਹ ਕਰਜ਼ੇ ਦੀ ਭਰਪਾਈ ਕੌਣ ਕਰੂਗਾ? ਪੰਜਾਬ ਦੀ ਜਨਤਾ ਕਰੂਗੀ। ਨਿੱਕੇ ਨਿੱਕੇ ਬੱਚੇ ਜਿਹੜੇ ਇੱਥੇ ਖੜ੍ਹੇ ਨੇ, ਤੁਹਾਡੇ ਬੱਚੇ 2 ਸਾਲ, 4 ਸਾਲ, 6 ਸਾਲ ਦੇ, ਇਹਨਾਂ ਨੇ ਕਰਜ਼ਾ ਲਿੱਤਾ ਹੈ 18 ਸਾਲ ਵਾਸਤੇ, 22 ਸਾਲ ਵਾਸਤੇ, 20 ਸਾਲ ਵਾਸਤੇ। ਕੌਣ ਇਹ ਕਰਜ਼ਾ ਲਾਹੂਗਾ? ਅੱਜ ਤੁਸੀਂ ਲਾਹੋਗੇ, ਗਾਂਹ ਤੁਹਾਡੇ ਬੱਚੇ ਲਾਹੁਣਗੇ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਆਹੀ ਕਿ ਜਿਹੜੀ ਤੁਹਾਡੀ ਨੌਕਰੀਆਂ ਉਹ ਤੁਹਾਡੇ ਬੱਚਿਆਂ ਨੂੰ ਨਹੀਂ ਮਿਲ ਰਹੀਆਂ। ਚਾਰ ਨੌਕਰੀਆਂ ਨਿਕਲਣਗੀਆਂ, ਬਾਹਰ ਵਾਲੇ ਲੈ ਕੇ ਜਾ ਰਹੇ ਨੇ। ਤੁਹਾਡੀ ਚੇਅਰਮੈਨੀਆਂ ਬਾਹਰ ਵਾਲੇ ਲੈ ਕੇ ਜਾ ਰਹੇ ਨੇ। ਜਿੰਨੇ ਵੱਡੇ ਅਹੁਦੇ ਨੇ, ਅੱਜ ਆਮ ਆਦਮੀ ਪਾਰਟੀ ਦੇ ਖੁਦ ਦੇ ਵਰਕਰ ਇਹਨਾਂ ਦੇ ਖਿਲਾਫ ਆ। ਪ੍ਰੀਤੀ ਮਲਹੋਤਰਾ ਜੀ ਵਰਗੇ ਜਿਹੜੇ ਉਹਨਾਂ ਦੇ ਮਹਿਲਾ ਵਿੰਗ ਦੇ ਸੀ, ਮੈਂ ਦਾਦ ਦਿੰਦੀ ਹਾਂ ਬੀਬੀ ਜੀ ਦੇ, ਜਿਹਨੇ ਹਿੰਮਤ ਦਿਖਾਈ ਤੇ ਜਿਹੜਾ ਗਲਤ ਹੋ ਰਿਹਾ ਸੀਗਾ, ਉਹ ਗਲਤ ਦੇ ਖਿਲਾਫ ਉਹਨਾਂ ਨੇ ਮੋਰਚਾ ਖੋਲ੍ਹਿਆ ਤੇ ਆਪਣੀ ਪਾਰਟੀ ਦੀ ਅਸਲੀਅਤ ਸਾਹਮਣੇ ਕਰ ਰਹੇ।
ਮੈਮ, ਲੁਧਿਆਣਾ ਸੀਟ ਨੂੰ ਕਿਵੇਂ ਦੇਖਦੇ ਹੋ?
ਮੈਂ ਇੱਕ ਚੀਜ਼ ਮੈਂ ਹੋਰ ਵੀ ਕਹਿਣਾ ਚਾਹਾਂਗੀ, ਇੱਕ ਪਾਸੇ ਕਰਜ਼ਾ ਲੈ ਰਹੇ ਨੇ, ਦੂਜੇ ਪਾਸੇ 12 ਮਹਿਕਮੇ ਤੋਂ ਇਹਨਾਂ ਨੇ ਪੈਸੇ ਵਾਪਸ ਮੰਗਵਾ ਲਏ, ਕਿਉਂਕਿ 12 ਤਰੀਕ ਹੋ ਗਈ, ਅਜੇ ਤਨਖਾਹਾਂ ਮੁਲਾਜ਼ਮਾਂ ਨੂੰ ਪੂਰੀ ਨਹੀਂ ਦੇ ਸਕੇ ਨੇ। ਭਾਵੇਂ ਸਿੱਖਿਆ ਡਿਪਾਰਟਮੈਂਟ ਹੋਏ, ਭਾਵੇਂ ਸਿਹਤ ਹੋਏ, ਭਾਵੇਂ ਕਿਸਾਨ, ਸਾਰੇ ਡਿਪਾਰਟਮੈਂਟ, ਪੰਚਾਇਤਾਂ ਤੋਂ ਵੀ ਪੈਸੇ ਵਾਪਸ ਇਹਨਾਂ ਨੇ ਮੰਗਵਾ ਕੇ ਉਹ ਹੁਣ ਤਨਖਾਹਾਂ ਦੇਣਗੇ। ਤੇ ਤੀਜੀ ਜਗ੍ਹਾ ਜਿਹੜਾ ਕੇਜਰੀਵਾਲ ਤੇ ਲੁਟੇਰਾ ਟੋਲਾ ਦਿੱਲੀ ਦਾ, ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਇਹਨਾਂ ਦੀ ਲੁੱਟ ਜੇਲ੍ਹ ਤੋਂ ਜਿਹੜੇ ਸਲਾਖਾਂ ਤੋਂ ਨਿਕਲ ਕੇ ਹੁਣ ਪੰਜਾਬ ਪਹੁੰਚ ਗਏ ਨੇ, ਇਹਨਾਂ ਨੂੰ ਪਤਾ ਹੈ ਸਾਲ ਭਰ ਰਹਿ ਗਿਆ ਹੈਗਾ, ਜਿੰਨਾ ਲੁੱਟ ਸਕਦੇ ਉਹ ਤਾਂ ਇਹਨਾਂ ਨੇ ਪੂਰਾ ਪੰਜਾਬ ਨੂੰ ਜਿਹੜਾ ਕਰਜ਼ਾਈ ਕਰਤਾ। ਹੁਣ ਦੇਖੋ ਕਿੰਨਾ ਵੱਡਾ land scam, land pooling scam, ਹਜ਼ਾਰਾਂ ਏਕੜ ਸ਼ਹਿਰਾਂ ਦੀ, ਕਿਸਾਨਾਂ ਦੀ, ਪੰਜਾਬ ਦੀ ਉਪਜਾਊ ਜ਼ਮੀਨ ਨੂੰ ਇਹਨਾਂ ਨੇ ਅਕਵਾਇਰ ਕਰਨ ਦਾ ਫੈਸਲਾ ਕੀਤਾ ਹੈ। ਤੇ ਮਾਡਲ ਕੀ ਬਣਾਇਆ ਕਿ ਜਿਹੜਾ ਨਹੀਂ ਦੇਣਾ ਚਾਹੁੰਦਾ, ਚੰਗਾ ਜੀ ਸਾਨੂੰ ਦੱਸ ਦੇ, ਅਸੀਂ ਉਹਦੀ ਨਹੀਂ ਲਵਾਂਗੇ। ਤੇ ਉਹਦੇ ਬਾਅਦ ਜਿਹੜੇ ਆਪਾਂ ਲੈਂਡ ਪੂਲਿੰਗ ਕਰਦੇ, ਉਹ ਜਿਹਨੂੰ ਮਰਜ਼ੀ ਅਸੀਂ ਦੇਣਾ, ਅਸੀਂ ਦੇ ਦਾਂਗੇ। ਇਹਦਾ ਮਤਲਬ ਜਿਹੜਾ ਵਿਚਾਰਾ ਕਿਸਾਨ ਆਪਣੀ ਜ਼ਮੀਨ ਬਚਾਉਣਾ ਚਾਹੁੰਦਾ ਹੈ, ਪਹਿਲੇ ਦੋ ਇਹਨਾਂ ਦੀ ਜੇਬ 'ਚ ਪੈਸੇ ਪਾਏ ਤੇ ਆਪਣੀ ਜ਼ਮੀਨ ਬਚਾਏ, ਉਹਦੇ ਬਾਅਦ ਜਿਹਦੀ ਜ਼ਮੀਨ ਇਹਨਾਂ ਨੇ ਹੜੱਪ ਕਰ ਲਿੱਤੀ, ਉਹ ਜਿਹਨੂੰ ਮਰਜ਼ੀ ਇਹ ਦੇਣਾ ਚਾਹੇ ਉਸ ਤੋਂ ਪੈਸਾ ਲੈ ਕੇ ਦੇ ਦੇ। ਇਸ ਤੋਂ ਵੱਡਾ ਸਕੈਮ ਕੋਈ ਹੋ ਹੀ ਨਹੀਂ ਸਕਦਾ।
ਜਿਹਦੇ ਕਰਕੇ ਸਾਰੇ ਕਿਸਾਨ ਧਰਨੇ 'ਚ ਬੈਠੇ ਨੇ, ਕਿਉਂਕਿ ਨਾ ਉਹਨਾਂ ਨੂੰ ਆਪਣੀ ਜ਼ਮੀਨਾਂ ਦੇ ਰੇਟ ਮਿਲ ਰਹੇ ਨੇ। ਅੱਜ ਇਹਨਾਂ ਨੇ ਲੁਧਿਆਣੇ 'ਚ ਕੀਤਾ ਹੈ, ਕੱਲ੍ਹ ਬਠਿੰਡੇ 'ਚ ਵੀ ਆ ਕੇ ਕਰਨਗੇ। ਤੁਹਾਡੇ ਬਠਿੰਡੇ ਦੀ ਕੀਮਤਾਂ ਜ਼ਮੀਨਾਂ ਦੀ ਜਿਹੜੀ ਸਾਰੀ ਵਧ ਰਹੀਆਂ ਨੇ, ਉਹ ਠਾਹ ਕਰਕੇ ਥੱਲੇ ਡਿੱਗਣਗੀਆਂ, ਕਿਉਂਕਿ ਤੁਹਾਡੀ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਉਹ ਵੱਡੇ ਵੱਡੇ ਉਦਯੋਗਪਤੀ ਜਿਹੜਾ ਇਹਨਾਂ ਦੀ ਜੇਬਾਂ ਭਰਨਗੇ। ਜਿਵੇਂ ਤੁਸੀਂ ਦੇਖੋ ਲੁਧਿਆਣੇ 'ਚ ਜਿਹੜੇ ਲੁਧਿਆਣੇ ਵੈਸਟ ਦੇ ਕੈਂਡੀਡੇਟ ਖੜੇ ਨੇ, ਯਾਦ ਕਰੋ ਜਦ ਰਾਜ ਸਭਾ ਦੀ ਮੈਂਬਰਸ਼ਿਪ ਬਣੀ ਸੀ, ਕੀ ਰੌਲਾ ਪਿਆ ਸੀ ਕਿ ਸਾਰੇ ਬਾਹਰ ਦੇ ਬੰਦਿਆਂ ਨੂੰ ਪੰਜਾਬ ਦੀ ਰਾਜ ਸਭਾ ਦੀ ਸੀਟਾਂ ਵੇਚ ਕੇ ਕੇਜਰੀਵਾਲ ਨੇ ਉਹਨਾਂ ਨੂੰ ਰਾਜ ਸਭਾ ਦੀ ਮੈਂਬਰਸ਼ਿਪ ਦਿੱਤੀ। ਅੱਜ ਕੇਜਰੀਵਾਲ ਹਾਰ ਗਿਆ ਹੈ ਤੇ ਉਸ ਬੰਦੇ ਨੂੰ ਇਲੈਕਸ਼ਨ 'ਚ ਖੜਾ ਕਰਕੇ ਹੁਣ ਪੰਜਾਬ ਦੇ ਲੋਕੀ ਕੇਜਰੀਵਾਲ ਦੀ ਰਾਜ ਸਭਾ ਦੀ ਰਾਹ ਸਾਫ਼ ਕਰਨ ਵਾਸਤੇ ਹੁਣ ਉਹਨੂੰ ਬਾਈ ਇਲੈਕਸ਼ਨ ਲੜਾਈ ਜਾ ਰਹੀ ਹੈ। ਜਿਹੜਾ ਬੰਦਾ ਨਾ ਪੰਜਾਬ 'ਚ ਰਹਿੰਦਾ ਹੈ, ਉਹ ਇੱਕ ਬਿਜ਼ਨਸਮੈਨ ਬੰਦਾ ਗੁੜਗਾਉਂ 'ਚ ਰਹਿੰਦਾ ਹੈ, ਉਹਨੂੰ ਕਰਤਾਰ ਸਿੰਘ ਸਰਾਭਾ ਜੀ ਮਹਾਨ ਸ਼ਹੀਦ ਦਾ ਨਾਂ ਤੱਕ ਨਹੀਂ ਪਤਾ, ਤੇ ਆਪਣੇ ਲੋਕਾਂ ਇਹਨਾਂ ਨੂੰ ਵੋਟਾਂ ਪਾਉਣਗੇ। ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਸਕਦੀ ਹਾਂ ਕਿ ਪੰਜਾਬ ਅੱਜ ਕਰਜ਼ਾਈ ਹੋ ਕੇ ਘੁੱਟਨੇ ਟਿਕਾਤੇ ਭਗਵੰਤ ਮਾਨ ਨੇ। ਜਿਵੇਂ ਕੇਜਰੀਵਾਲ ਤੇ ਮੋਦੀ ਸਾਹਿਬ ਦੇ ਪੈਰਾਂ 'ਚ ਗਿਰਿਆ ਹੁੰਦਾ ਨਾ, ਐ ਪੰਜਾਬ ਦੇ ਘੁੱਟਨੇ ਨੇ ਟਿਕਾਤੇ ਨੇ, ਕਰਜ਼ਾਈ ਕਰ ਛੱਡਿਆ। ਹੁਣ ਇਹਨਾਂ ਲੁਟੇਰਿਆਂ ਤੋਂ ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਸਾਰੇ